ਮੇਰਾ ਨਾਮ ਸਬ ਇੰਸਪੈਕਟਰ ਸਰਬਜੀਤ ਸਿੰਘ, ਇੰਚਾਰਜ ਚੌਂਕੀ ਮੋਠਾਵਾਲ, ਥਾਣਾ ਸੁਲਤਾਨਪੁਰ ਲੋਧੀ। ਤੇ ਜਿਹੜਾ ਮੈਂ ਕੱਲ 24 ਤਰੀਕ ਨੂੰ 1:30 ਵਜੇ ਦਿਨੇ ਜਸਵਿੰਦਰ ਸਿੰਘ ਅਦਾਲਤ ਚੱਕ ਦਾ ਸੁਲਤਾਨਪੁਰ ਦੇ ਰਹਿਣ ਵਾਲੇ ਆ। ਇਹ ਆਪਣੀ ਫੈਮਿਲੀ ਨਾਲ, ਆਪਣੀ ਪਤਨੀ ਨਾਲ ਤੇ ਬੇਟੇ ਨਾਲ ਕਪੂਰਥਲਾ ਨੂੰ ਜਾ ਰਹੇ ਸੀ। ਤੇ ਦੂਸਰੀ ਜਦੋਂ ਡਡਵਿੰਡੀ ਫਾਟਕ ਤੋਂ ਥੋੜਾ ਜਿਹਾ ਪਿੱਛੇ ਹੀ ਸੀਗੇ ਤੇ ਇੱਕ ਗੱਡੀ ਕਰੇਟਾ, ਉਹਨੇ ਯੂ ਟਰਨ ਕੀਤਾ ਬੜੀ ਲਾਪਰਵਾਹੀ ਨਾਲ, ਜਿਨ੍ਹਾਂ ਦੀ ਜਿਹੜਾ ਇਹ ਦੇਖੀ ਗੱਡੀ ਆਉਂਦੀ ਵੇਖੀ ਨਹੀਂ ਤੇ ਇਹਨਾਂ ਦੀ ਗੱਡੀ ਜਿਹੜਾ ਉਹਦੀ ਗੱਡੀ ਨਾਲ ਟਕਰਾ ਗਈ, ਜਿਸ ਨਾਲ ਜਸਵਿੰਦਰ ਸਿੰਘ ਦੇ ਤੇ ਉਹਦੀ ਪਤਨੀ ਜਿਹੜੀ ਸੰਦੀਪ ਕੌਰ ਦੇ ਸੱਟਾਂ ਲੱਗੀਆਂ। ਤੇ ਜਸਵਿੰਦਰ ਸਿੰਘ ਜਿਹੜਾ ਉਹ ਉਹਦੀ ਇਲਾਜ ਜਾਂਦਿਆਂ ਰਸਤੇ ਵਿੱਚ ਉਹਦੀ ਜਿਹੜੀ ਆ ਮੌਤ ਹੋ ਗਈ, ਜਿਸ ਤੇ ਅੱਜ ਉਹਨਾਂ ਦੇ ਬਿਆਨ ਪਰਿਵਾਰਕ ਮੈਂਬਰਾਂ ਨੇ ਬਿਆਨ ਹਾਸਲ ਕਰ ਲਿਆ, FIR ਦਰਜ ਕੀਤੀ ਜਾ ਰਹੀ ਹੈ। ਮੇਰਾ ਨਾਮ ਸਬ ਇੰਸਪੈਕਟਰ ਸਰਬਜੀਤ ਸਿੰਘ, ਇੰਚਾਰਜ ਚੌਂਕੀ ਮੋਠਾਵਾਲ, ਥਾਣਾ ਸੁਲਤਾਨਪੁਰ ਲੋਧੀ। ਤੇ ਜਿਹੜਾ ਮੈਂ ਕੱਲ 24 ਤਰੀਕ ਨੂੰ 1:30 ਵਜੇ ਦਿਨੇ ਜਸਵਿੰਦਰ ਸਿੰਘ ਅਦਾਲਤ ਚੱਕ ਦਾ ਸੁਲਤਾਨਪੁਰ ਦੇ ਰਹਿਣ ਵਾਲੇ ਆ। ਇਹ ਆਪਣੀ ਫੈਮਿਲੀ ਨਾਲ, ਆਪਣੀ ਪਤਨੀ ਨਾਲ ਤੇ ਬੇਟੇ ਨਾਲ ਕਪੂਰਥਲਾ ਨੂੰ ਜਾ ਰਹੇ ਸੀ। ਤੇ ਦੂਸਰੀ ਜਦੋਂ ਡਡਵਿੰਡੀ ਫਾਟਕ ਤੋਂ ਥੋੜਾ ਜਿਹਾ ਪਿੱਛੇ ਹੀ ਸੀਗੇ ਤੇ ਇੱਕ ਗੱਡੀ ਕਰੇਟਾ, ਉਹਨੇ ਯੂ ਟਰਨ ਕੀਤਾ ਬੜੀ ਲਾਪਰਵਾਹੀ ਨਾਲ, ਜਿਨ੍ਹਾਂ ਦੀ ਜਿਹੜਾ ਇਹ ਦੇਖੀ ਗੱਡੀ ਆਉਂਦੀ ਵੇਖੀ ਨਹੀਂ ਤੇ ਇਹਨਾਂ ਦੀ ਗੱਡੀ ਜਿਹੜਾ ਉਹਦੀ ਗੱਡੀ ਨਾਲ ਟਕਰਾ ਗਈ, ਜਿਸ ਨਾਲ ਜਸਵਿੰਦਰ ਸਿੰਘ ਦੇ ਤੇ ਉਹਦੀ ਪਤਨੀ ਜਿਹੜੀ ਸੰਦੀਪ ਕੌਰ ਦੇ ਸੱਟਾਂ ਲੱਗੀਆਂ। ਤੇ ਜਸਵਿੰਦਰ ਸਿੰਘ ਜਿਹੜਾ ਉਹ ਉਹਦੀ ਇਲਾਜ ਜਾਂਦਿਆਂ ਰਸਤੇ ਵਿੱਚ ਉਹਦੀ ਜਿਹੜੀ ਆ ਮੌਤ ਹੋ ਗਈ, ਜਿਸ ਤੇ ਅੱਜ ਉਹਨਾਂ ਦੇ ਬਿਆਨ ਪਰਿਵਾਰਕ ਮੈਂਬਰਾਂ ਨੇ ਬਿਆਨ ਹਾਸਲ ਕਰ ਲਿਆ, FIR ਦਰਜ ਕੀਤੀ ਜਾ ਰਹੀ ਹੈ। ਮੇਰਾ ਨਾਮ ਸਬ ਇੰਸਪੈਕਟਰ ਸਰਬਜੀਤ ਸਿੰਘ, ਇੰਚਾਰਜ ਚੌਂਕੀ ਮੋਠਾਵਾਲ, ਥਾਣਾ ਸੁਲਤਾਨਪੁਰ ਲੋਧੀ। ਤੇ ਜਿਹੜਾ ਮੈਂ ਕੱਲ 24 ਤਰੀਕ ਨੂੰ 1:30 ਵਜੇ ਦਿਨੇ ਜਸਵਿੰਦਰ ਸਿੰਘ ਅਦਾਲਤ ਚੱਕ ਦਾ ਸੁਲਤਾਨਪੁਰ ਦੇ ਰਹਿਣ ਵਾਲੇ ਆ। ਇਹ ਆਪਣੀ ਫੈਮਿਲੀ ਨਾਲ, ਆਪਣੀ ਪਤਨੀ ਨਾਲ ਤੇ ਬੇਟੇ ਨਾਲ ਕਪੂਰਥਲਾ ਨੂੰ ਜਾ ਰਹੇ ਸੀ। ਤੇ ਦੂਸਰੀ ਜਦੋਂ ਡਡਵਿੰਡੀ ਫਾਟਕ ਤੋਂ ਥੋੜਾ ਜਿਹਾ ਪਿੱਛੇ ਹੀ ਸੀਗੇ ਤੇ ਇੱਕ ਗੱਡੀ ਕਰੇਟਾ, ਉਹਨੇ ਯੂ ਟਰਨ ਕੀਤਾ ਬੜੀ ਲਾਪਰਵਾਹੀ ਨਾਲ, ਜਿਨ੍ਹਾਂ ਦੀ ਜਿਹੜਾ ਇਹ ਦੇਖੀ ਗੱਡੀ ਆਉਂਦੀ ਵੇਖੀ ਨਹੀਂ ਤੇ ਇਹਨਾਂ ਦੀ ਗੱਡੀ ਜਿਹੜਾ ਉਹਦੀ ਗੱਡੀ ਨਾਲ ਟਕਰਾ ਗਈ, ਜਿਸ ਨਾਲ ਜਸਵਿੰਦਰ ਸਿੰਘ ਦੇ ਤੇ ਉਹਦੀ ਪਤਨੀ ਜਿਹੜੀ ਸੰਦੀਪ ਕੌਰ ਦੇ ਸੱਟਾਂ ਲੱਗੀਆਂ। ਤੇ ਜਸਵਿੰਦਰ ਸਿੰਘ ਜਿਹੜਾ ਉਹ ਉਹਦੀ ਇਲਾਜ ਜਾਂਦਿਆਂ ਰਸਤੇ ਵਿੱਚ ਉਹਦੀ ਜਿਹੜੀ ਆ ਮੌਤ ਹੋ ਗਈ, ਜਿਸ ਤੇ ਅੱਜ ਉਹਨਾਂ ਦੇ ਬਿਆਨ ਪਰਿਵਾਰਕ ਮੈਂਬਰਾਂ ਨੇ ਬਿਆਨ ਹਾਸਲ ਕਰ ਲਿਆ, FIR ਦਰਜ ਕੀਤੀ ਜਾ ਰਹੀ ਹੈ। ਮੇਰਾ ਨਾਮ ਸਬ ਇੰਸਪੈਕਟਰ ਸਰਬਜੀਤ ਸਿੰਘ, ਇੰਚਾਰਜ ਚੌਂਕੀ ਮੋਠਾਵਾਲ, ਥਾਣਾ ਸੁਲਤਾਨਪੁਰ ਲੋਧੀ।
ਤੇ ਜਿਹੜਾ ਕੱਲ 24 ਤਰੀਕ ਨੂੰ 1:30 ਵਜੇ ਦਿਨੇ ਜਸਵਿੰਦਰ ਸਿੰਘ ਅਦਾਲਤ ਚੱਕ ਦਾ ਸੁਲਤਾਨਪੁਰ ਦੇ ਰਹਿਣ ਵਾਲੇ ਆ, ਇਹ ਆਪਣੀ ਫੈਮਿਲੀ ਨਾਲ, ਆਪਣੀ ਪਤਨੀ ਨਾਲ ਤੇ ਬੇਟੇ ਨਾਲ ਕਪੂਰਥਲਾ ਨੂੰ ਜਾ ਰਹੇ ਸੀ। ਤੇ ਦੂਸਰੀ ਜਦੋਂ ਡਡਵਿੰਡੀ ਫਾਟਕ ਤੋਂ ਥੋੜਾ ਜਿਹਾ ਪਿੱਛੇ ਹੀ ਸੀਗੇ ਤੇ ਇੱਕ ਗੱਡੀ ਕਰੇਟਾ, ਉਹਨੇ ਯੂ ਟਰਨ ਕੀਤਾ ਬੜੀ ਲਾਪਰਵਾਹੀ ਨਾਲ, ਜਿਨ੍ਹਾਂ ਦੀ ਜਿਹੜਾ ਇਹ ਦੇਖੀ ਗੱਡੀ ਆਉਂਦੀ ਵੇਖੀ ਨਹੀਂ ਤੇ ਇਹਨਾਂ ਦੀ ਗੱਡੀ ਜਿਹੜਾ ਉਹਦੀ ਗੱਡੀ ਨਾਲ ਟਕਰਾ ਗਈ, ਜਿਸ ਨਾਲ ਜਸਵਿੰਦਰ ਸਿੰਘ ਦੇ ਤੇ ਉਹਦੀ ਪਤਨੀ ਜਿਹੜੀ ਸੰਦੀਪ ਕੌਰ ਦੇ ਸੱਟਾਂ ਲੱਗੀਆਂ। ਤੇ ਜਸਵਿੰਦਰ ਸਿੰਘ ਜਿਹੜਾ ਉਹ ਉਹਦੀ ਇਲਾਜ ਜਾਂਦਿਆਂ ਰਸਤੇ ਵਿੱਚ ਉਹਦੀ ਜਿਹੜੀ ਆ ਮੌਤ ਹੋ ਗਈ, ਜਿਸ ਤੇ ਅੱਜ ਉਹਨਾਂ ਦੇ ਬਿਆਨ ਪਰਿਵਾਰਕ ਮੈਂਬਰਾਂ ਨੇ ਬਿਆਨ ਹਾਸਲ ਕਰ ਲਿਆ, FIR ਦਰਜ ਕੀਤੀ ਜਾ ਰਹੀ ਹੈ। ਮੇਰਾ ਨਾਮ ਸਬ ਇੰਸਪੈਕਟਰ ਸਰਬਜੀਤ ਸਿੰਘ, ਇੰਚਾਰਜ ਚੌਂਕੀ ਮੋਠਾਵਾਲ, ਥਾਣਾ ਸੁਲਤਾਨਪੁਰ ਲੋਧੀ। ਤੇ ਜਿਹੜਾ ਕੱਲ 24 ਤਰੀਕ ਨੂੰ 1:30 ਵਜੇ ਦਿਨੇ ਜਸਵਿੰਦਰ ਸਿੰਘ ਅਦਾਲਤ ਚੱਕ ਦਾ ਸੁਲਤਾਨਪੁਰ ਦੇ ਰਹਿਣ ਵਾਲੇ ਆ, ਇਹ ਆਪਣੀ ਫੈਮਿਲੀ ਨਾਲ, ਆਪਣੀ ਪਤਨੀ ਨਾਲ ਤੇ ਬੇਟੇ ਨਾਲ ਕਪੂਰਥਲਾ ਨੂੰ ਜਾ ਰਹੇ ਸੀ। ਤੇ ਦੂਸਰੀ ਜਦੋਂ ਡਡਵਿੰਡੀ ਫਾਟਕ ਤੋਂ ਥੋੜਾ ਜਿਹਾ ਪਿੱਛੇ ਹੀ ਸੀਗੇ ਤੇ ਇੱਕ ਗੱਡੀ ਕਰੇਟਾ, ਉਹਨੇ ਯੂ ਟਰਨ ਕੀਤਾ ਬੜੀ ਲਾਪਰਵਾਹੀ ਨਾਲ, ਜਿਨ੍ਹਾਂ ਦੀ ਜਿਹੜਾ ਇਹ ਦੇਖੀ ਗੱਡੀ ਆਉਂਦੀ ਵੇਖੀ ਨਹੀਂ ਤੇ ਇਹਨਾਂ ਦੀ ਗੱਡੀ ਜਿਹੜਾ ਉਹਦੀ ਗੱਡੀ ਨਾਲ ਟਕਰਾ ਗਈ, ਜਿਸ ਨਾਲ ਜਸਵਿੰਦਰ ਸਿੰਘ ਦੇ ਤੇ ਉਹਦੀ ਪਤਨੀ ਜਿਹੜੀ ਸੰਦੀਪ ਕੌਰ ਦੇ ਸੱਟਾਂ ਲੱਗੀਆਂ। ਤੇ ਜਸਵਿੰਦਰ ਸਿੰਘ ਜਿਹੜਾ ਉਹ ਉਹਦੀ ਇਲਾਜ ਜਾਂਦਿਆਂ ਰਸਤੇ ਵਿੱਚ ਉਹਦੀ ਜਿਹੜੀ ਆ ਮੌਤ ਹੋ ਗਈ, ਜਿਸ ਤੇ ਅੱਜ ਉਹਨਾਂ ਦੇ ਬਿਆਨ ਪਰਿਵਾਰਕ ਮੈਂਬਰਾਂ ਨੇ ਬਿਆਨ ਹਾਸਲ ਕਰ ਲਿਆ, FIR ਦਰਜ ਕੀਤੀ ਜਾ ਰਹੀ ਹੈ।